ਭਗਤ ਜੀ ਦਾ ਬਹੁਤ ਕੀਮਤੀ ਬਚਨ ਹੈ, ਕਬੀਰ ਧਰਤੀ ਸਾਧ ਕੀ। ਇਹ ਸਾਧਿਆਂ ਦੀ ਧਰਤੀ ਹੈ ਜੀ। ਇੱਥੇ ਜਦੋਂ ਕੋਈ ਆਉਂਦਾ ਇੱਥੋਂ ਲੈ ਕਰਕੇ ਜਾਂਦਾ। ਦੇਣਾ ਤੇ ਆਪਾਂ ਕੀ ਹੈ ਗੁਰੂ ਸਾਹਿਬ ਜੀ ਨੂੰ, ਦੇ ਵੀ ਆਪਾਂ ਕੀ ਸਕਦੇ ਹਾਂ, ਸਾਡੇ ਕੋਲ ਹੈ ਵੀ ਕੀ ਹੈ? ਸਾਰਾ ਕੁਝ ਤੇ ਪਹਿਲਾਂ ਹੀ ਪਰਮਾਤਮਾ ਤੇਰਾ ਦਿੱਤਾ ਹੋਇਆ। ਮਹਾਰਾਜ ਕਹਿੰਦੇ ਕਬੀਰ ਧਰਤੀ ਸਾਧ ਕੀ, ਇਹ ਸਾਧਿਆਂ ਦੀ ਧਰਤੀ ਹੈ। ਤੇ ਜਿਹੜਾ ਵਾਹਿਗੁਰੂ ਇੱਥੇ ਆਉਂਦਾ ਹੈ, ਇੱਥੇ ਕਿੰਨੇ ਵੀ ਆ ਜਾਣ ਜੀ, ਸੰਗਤ ਵਿੱਚ ਕਦੇ ਭੀੜ ਨਹੀਂ ਪੈਂਦੀ ਹੁੰਦੀ। ਸਾਧ ਸੰਗਤ, ਸੰਗਤ ਦੀ ਕਦੇ ਭੀੜ ਨਹੀਂ ਹੁੰਦੀ। ਕਿਉਂ ਕਰਕੇ ਇੱਥੇ ਤੇ ਬਾਣੀ ਦੀ ਵਿਚਾਰ ਆਪਾਂ ਲੈ ਕਰਕੇ ਜਾਣੀ ਹੈ ਜੀ। ਤੇ ਇੱਥੇ ਦਸ ਆ ਜਾਣ, ਭਾਵੇਂ ਇੱਥੇ ਦਸ ਕਰੋੜ ਆ ਜਾਣ, ਗੁਰੂ ਦਾ ਉਪਦੇਸ਼ ਸੁਣ ਲੈਣ। ਉਪਦੇਸ਼ ਤਾਂ ਇੱਕੋ ਹੀ ਹੈ ਸਾਰਿਆਂ ਦੇ ਵਾਸਤੇ, ਉਹੀ ਲਾਹੇਵੰਦ ਹੈ ਸਾਰਿਆਂ ਦੇ ਵਾਸਤੇ। ਇੱਕ ਉਪਦੇਸ਼ ਨੇ ਹਜ਼ਾਰਾਂ ਦੀਆਂ ਕਰੋੜਾਂ ਦੀਆਂ ਜ਼ਿੰਦਗੀਆਂ ਬਦਲਣੀਆਂ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ, ਧਰਤੀ ਭਾਰ ਨਾ ਵਿਆਪਈ। ਇਸ ਧਰਤੀ ਤੇ ਕੋਈ ਭਾਰ ਨਹੀਂ ਪੈਂਦਾ, ਧਰਤੀ ਤੇ ਕੋਈ ਭੀੜ ਨਹੀਂ ਪੈਂਦੀ ਜੀ। ਸਾਧ ਸੰਗਤ ਵਾਲੀ ਧਰਤੀ ਜਿਹੜੀ ਆ, ਇੱਥੇ ਤਾਂ ਬੜਾ ਨਿਰਮਲ ਗੁਰੂ ਦਾ ਉਪਦੇਸ਼ ਸੁਣਨਾ ਹੁੰਦਾ ਹੈ, ਤੇ ਉਹ ਦਸਾਂ ਵਾਸਤੇ ਵੀ ਓਨਾ ਹੀ ਕੰਮ ਕਰਦਾ ਤੇ ਕਰੋੜਾਂ ਵਾਸਤੇ ਵੀ ਓਨਾ ਹੀ ਕੰਮ ਕਰਦਾ ਹੈ ਜੀ। ਇਹ ਧਰਤੀ ਇੱਦਾਂ ਦੀ ਸੋਹਣੀ ਧਰਤੀ ਹੈ, ਮੁਬਾਰਕ ਧਰਤੀ ਹੈ ਵੀ ਇੱਥੇ ਦਸ ਵੀ ਆ ਜਾਣ ਤੇ ਤਾਂ ਵੀ ਮੁਬਾਰਕ ਹੈ, ਦਸ ਕਰੋੜ ਆ ਜਾਣ ਤਾਂ ਵੀ ਉਹਨਾਂ ਦਾ ਵੀ ਉਧਾਰ ਹੋ ਜਾਣਾ ਹੈ ਜੀ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ, ਵੀ ਤਸਕਰ ਵੀ ਆ ਜਾਣ, ਮਾੜੀਆਂ ਵਿਚਾਰਾਂ ਵਾਲੇ ਵਕਾਰੀ ਵੀ ਆ ਜਾਣ, ਤਸਕਰ ਬੈਸੇ ਗਾਹੇ, ਚੋਰ ਉਚੱਕੇ ਵੀ ਆ ਜਾਣ, ਧਰਤੀ ਭਾਰ ਨਾ ਵਿਆਪੇ। ਇਸ ਧਰਤੀ ਤੇ ਕੋਈ ਭਾਰ ਨਹੀਂ ਪੈਂਦਾ ਜੀ, ਇੱਥੇ ਕੁਝ ਨਹੀਂ ਘਟਦਾ ਹੈ, ਇਹ ਖਜ਼ਾਨਾ ਐਸਾ ਹੈ। ਉਨਕੋ ਲਾਹੂ ਲਾਹੇ, ਇੱਥੇ ਤਾਂ ਕਹਿੰਦੇ ਚੋਰ ਵੀ ਕੋਈ ਆ ਜਾਵੇ ਤੇ ਲਾਹਾ ਹੀ ਲੈ ਕਰਕੇ ਜਾਂਦਾ ਹੈ ਜੀ। ਔਗਣ ਉਹਦੇ ਦੂਰ ਹੀ ਹੁੰਦੇ ਆ, ਗੁਣਾਂ ਦਾ ਉਹਦੇ ਅੰਦਰ ਪ੍ਰਕਾਸ਼ ਹੁੰਦਾ ਹੈ ਜੀ। ਕਬੀਰ ਧਰਤੀ ਸਾਧ ਕੀ, ਇਹ ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਸਾਧੀ ਹੋਈ ਧਰਤੀ ਹੈ, ਸਵਾਰੀ ਹੋਈ ਧਰਤੀ ਹੈ, ਸੋਹਣੀ ਧਰਤੀ ਹੈ। ਤਸਕਰ ਬੈਸੇ ਗਾਹੇ, ਧਰਤੀ ਭਾਰ ਨਾ ਵਿਆਪਈ, ਉਨ ਕੋ ਲਾਹੂ ਲਾਹੇ। ਵੀ ਧਰਤੀ ਤੇ ਇੱਥੇ ਨਹੀਂ ਕੋਈ ਅਸਰ ਪੈਂਦਾ, ਬੈਠਣ ਵਾਲਾ ਲਾਹਾ ਬਹੁਤ ਲੈ ਜਾਂਦਾ ਹੈ ਜੀ। ਚੋਰ ਸਾਧ ਬਣ ਜਾਂਦੇ ਆ, ਔਗਣਾਂ ਦੇ ਭਰੇ ਹੋਏ ਸਾਧ ਸੰਗ ਗੁਣਕਾਰੀ ਮਨੁੱਖ ਬਣ ਜਾਂਦੇ ਆ। ਗੁਰੂ ਦੀ ਕਿਰਪਾ ਦੀ ਮਿਹਰ ਸਦਕਾ, ਰਹਿਮਤ ਸਦਕਾ ਜੀ। ਸਾਧ ਸੰਗਤ ਜੀ, ਜੋ ਸ਼ਬਦ ਦਾ ਰਹਾਉ ਦਾ ਬੰਦ ਹੈ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ। ਪਰਮਾਤਮਾ ਦੇ ਨਾਮ ਨੂੰ ਵਿਸਾਰ ਕਰਕੇ ਮਨੁੱਖ ਦੀ ਮਾਇਆ ਦੇ ਹੱਥੋਂ ਬੇਪੱਤੀ ਹੀ ਹੁੰਦੀ ਹੈ ਜੀ। ਪਰਮਾਤਮਾ ਦਾ ਨਾਮ ਭੁਲਾ ਕਰਕੇ, ਸਤਿਗੁਰੂ ਦੀ ਬਾਣੀ ਭੁਲਾ ਕਰਕੇ ਮਨੁੱਖ ਮਾਇਆ ਦੇ ਹੱਥੋਂ ਬੇਪੱਤ ਹੁੰਦਾ ਹੈ। ਮਾਇਆ ਦਾ ਕੋਈ ਇੱਕ ਰੂਪ ਥੋੜ੍ਹੀ ਹੈਗਾ ਜੀ, ਵੀ ਇਕੱਲੇ ਨੋਟ ਹੀ ਮਾਇਆ ਦਾ ਰੂਪ ਹੈ। ਆ ਸਾਰਾ ਜੋ ਕੋ ਦਿਖਦਾ ਮਾਇਆ ਦਾ ਰੂਪ ਹੀ ਹੈ। ਪਰਿਵਾਰ ਵੀ ਮਾਇਆ ਦਾ ਰੂਪ ਹੈ, ਇਸਤਰੀ ਮਾਇਆ ਦਾ ਰੂਪ ਹੈ, ਮਰਦ ਮਾਇਆ ਦਾ ਰੂਪ ਹਨ, ਬੱਚੇ ਮਾਇਆ ਦਾ ਰੂਪ ਹਨ। ਹਰ ਇੱਕ ਚੀਜ਼ ਮਾਇਆ ਤੇ ਖੜੀ ਹੈ ਜੀ, ਮਾਇਆ ਹੀ ਹੈ ਸਾਰੀ।
ਮਾਇਆ ਮੋਹ ਸਗਲ ਜਗ ਛਾਇਆ। ਕਹਿੰਦੇ ਇੱਕ ਦੀ ਗੱਲ ਛੱਡੋ, ਸਾਰਿਆਂ ਤੇ ਮਾਇਆ ਦਾ ਮੋਹ ਚੱਲ ਰਿਹਾ ਹੈ ਜੀ। ਇੱਕ ਥਾਂ ਤੇ ਨਹੀਂ, ਹਰ ਇੱਕ ਥਾਂ ਤੇ ਮਾਇਆ ਦਾ ਮੋਹ ਹੈ। ਮਾਇਆ ਨੇ ਸਾਰਾ ਕੁਝ ਆਪਣੀ ਲਪੇਟ ਵਿੱਚ ਲਿਆ ਹੋਇਆ ਹੈ। ਮਾਇਆ ਦਾ ਰੂਪ ਸਿਰਫ ਕੇਵਲ ਪੈਸਾ ਨਹੀਂ ਹੁੰਦਾ, ਧਨ ਨਹੀਂ ਹੁੰਦਾ। ਸਾਡੇ ਬੱਚੇ ਵੀ ਮਾਇਆ ਦਾ ਰੂਪ ਹੀ ਹਨ, ਇਹ ਵੀ ਇੱਕ ਮਾਇਆ ਦਾ ਰੂਪ ਹੀ ਹੈ। ਪਤੀ ਪਤਨੀ ਉਹ ਵੀ ਇੱਕ ਮਾਇਆ ਦਾ ਰੂਪ ਹਨ। ਘਰ ਪਰਿਵਾਰ ਜੋ ਕੁਝ ਵੀ ਤੁਹਾਨੂੰ ਸਾਰੇ ਸੰਸਾਰ ਦੀ ਮਹਾਰਾਜ ਨੇ ਗੱਲ ਕੀਤੀ ਹੈ ਕਿ ਸਾਰਾ ਸੰਸਾਰ ਮਾਇਆ ਦਾ ਰੂਪ ਹੈ। ਮਾਇਆ ਦਾ ਰੂਪ ਹੁੰਦਾ ਛਲ, ਕਪਟ, ਵੀ ਜੋ ਦਿਖਦਾ ਤੇ ਹੈ ਪਰ ਅਸਲ ਵਿੱਚ ਹੈ ਨਹੀਂ। ਵੀ ਜਿਵੇਂ ਆਪਾਂ ਕਹਿੰਦੇ ਵੀ ਧੂਏਂ ਦਾ ਪਹਾੜ ਹੈ ਜੀ, ਨਾਨਕ ਜਗ ਧੂਏਂ ਕਾ ਧਵਲ ਹਰ। ਵੀ ਇਹ ਸੰਸਾਰ ਇੱਦਾਂ ਵੀ ਜਿਵੇਂ ਧੂਏਂ ਦਾ ਪਹਾੜ, ਵੀ ਬੁੱਲਾ ਆਉਂਦਾ ਤੇ ਧੂੰਆਂ ਖਿੰਡ ਪੁੰਡ ਜਾਂਦਾ। ਕਈ ਵਾਰਾਂ ਧੂਏਂ ਦੇ ਆਪਾਂ ਵੇਖਦੇ ਪਹਾੜ ਬਣ ਜਾਂਦੇ ਆ ਜੀ, ਤੇ ਬੰਦਾ ਕਈ ਵਾਰਾਂ ਗਲਤ ਸਹਿਮੀ ਵਿੱਚ ਪੈ ਜਾਂਦਾ ਵੀ ਇਹ ਤੇ ਸੱਚੀ ਬੜੇ ਵੱਡੇ ਪਹਾੜ ਆ। ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਵੇਂ ਬੱਦਲਾਂ ਦੇ ਸਾਨੂੰ ਬੜੇ ਪਹਾੜ ਕਈ ਵਾਰਾਂ ਲੱਗਦੇ, ਬਹੁਤ ਸੁੰਦਰ ਦ੍ਰਿਸ਼ ਲੱਗ ਰਹੇ ਹੁੰਦੇ ਆ ਬੱਦਲਾਂ ਨੂੰ ਵੇਖੀਏ, ਪਰ ਹਵਾ ਦਾ ਬੁੱਲਾ ਆਉਂਦਾ ਤੇ ਸਾਰੇ ਖਿੰਡ ਪੁੰਡ ਜਾਂਦੇ ਆ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹ ਜਿਹੜਾ ਜਗਤ ਹੈ, ਇਹ ਵੀ ਇਹ ਮਾਇਆ ਦਾ ਬੱਦਲ ਕਹਿ ਲਓ, ਮਾਇਆ ਦਾ ਪਹਾੜ ਕਹਿ ਲਓ, ਧੂਏਂ ਦਾ ਪਹਾੜ ਇਹਨੂੰ ਕਹਿ ਲਓ। ਮਹਾਰਾਜ ਕਹਿੰਦੇ ਦਿਖਦਾ ਤੇ ਹੈ ਪਰ ਹੈ ਨਹੀਂ ਅਸਲ ਦੇ ਵਿੱਚ ਕੁਛ ਵੀ। ਪਰਮਾਤਮਾ ਦੇ ਨਾਮ ਤੋਂ ਬਿਨਾਂ, ਮਾਲਕ ਦੀ ਬੰਦਗੀ ਤੋਂ ਬਿਨਾਂ ਕੁਝ ਨਹੀਂ ਹੈ ਇੱਥੇ। ਦੇਖਣ ਨੂੰ ਸਾਨੂੰ ਬੜਾ ਕੁਝ ਦਿਖ ਰਿਹਾ ਜੀ, ਬੜੇ ਸੋਹਣੇ ਮਹਿਲ ਮਨਾਰੇ ਆ, ਬੜਾ ਕੁਝ ਹੈ, ਰਿਸ਼ਤੇ ਨਾਤੇ ਸਾਰਾ ਕੁਝ ਹੈ, ਪਰ ਮਹਾਰਾਜ ਕਹਿੰਦੇ ਅਸਲ ਵਿੱਚ ਕੁਝ ਨਹੀਂ ਹੈ ਜੀ ਇੱਥੇ। ਬੰਦਗੀ ਤੋਂ ਬਿਨਾਂ, ਸੇਵਾ ਤੋਂ ਬਿਨਾਂ, ਸਤਸੰਗਤ ਤੋਂ ਬਿਨਾਂ, ਗੁਰੂ ਦੇ ਸ਼ਬਦ ਤੋਂ ਬਿਨਾਂ ਕੁਝ ਨਹੀਂ ਹੈ ਜੀ ਇੱਥੇ। ਸਾਰੇ ਕਹਿੰਦੇ ਧੂਏਂ ਦੇ ਪਹਾੜ ਹੀ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਪ੍ਰਮਾਤਮਾ ਨੂੰ ਜਦੋਂ ਮਨੁੱਖ ਭੁਲਾ ਦਿੰਦਾ ਹੈ, ਮਾਲਕ ਦੀ ਬਾਣੀ ਭੁੱਲ ਜਾਂਦੀ ਹੈ, ਮਾਲਕ ਭੁੱਲ ਜਾਂਦਾ ਹੈ, ਦਾਤਾ ਵਿਸਰ ਜਾਂਦਾ ਹੈ, ਤੇ ਫਿਰ ਮਾਇਆ ਦੇ ਹੱਥੋਂ ਮਹਾਰਾਜ ਕਹਿੰਦੇ ਸਾਡੀ ਖੁਆਰੀ ਹੁੰਦੀ ਹੈ। ਫਿਰ ਮਾਇਆ ਸਾਨੂੰ ਖੁਆਰ ਕਰਦੀ ਵੱਖ-ਵੱਖ ਰੂਪਾਂ ਦੇ ਵਿੱਚ ਆਣ ਕਰਕੇ, ਕਿਉਂ ਕਰਕੇ ਇਹਦੇ ਬੜੇ ਬੜੇ ਵੱਖੋ ਵੱਖਰੇ ਰੂਪ ਨੇ। ਕਾਮ ਵੀ ਇਹਦਾ ਇੱਕ ਰੂਪ ਹੈ, ਕ੍ਰੋਧ ਵੀ ਇਹਦਾ ਰੂਪ ਹੈ, ਮੋਹ ਵੀ ਇਹਦਾ ਰੂਪ ਹੈ, ਹੰਕਾਰ ਵੀ ਇਹਦਾ ਰੂਪ ਹੈ। ਇਹ ਸਾਰੇ ਇਹਦੇ ਵੱਖੋ ਵੱਖਰੇ ਰੂਪ ਨੇ ਮਾਇਆ ਦੇ, ਤੇ ਵੱਖ-ਵੱਖ ਰੂਪਾਂ ਦੇ ਰਾਹੀਂ ਮਨੁੱਖਤਾ ਨੂੰ ਪਰੇਸ਼ਾਨ ਕਰਦੀ ਹੈ। ਪਰ ਮੇਰੇ ਮਾਲਕ ਜਿੱਥੇ ਤੇਰਾ ਚੇਤਾ ਆ ਜਾਂਦਾ ਹੈ, ਤੇਰੀ ਬਾਣੀ ਆ ਜਾਂਦੀ ਹੈ, ਤੇਰੀ ਸਾਧ ਸੰਗਤ ਆ ਜਾਂਦੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਫਿਰ ਉੱਥੇ ਮਾਇਆ ਕਿਵੇਂ ਕਿਸੇ ਨੂੰ ਠੱਗ ਸਕਦੀ ਹੈ ਮੇਰੇ ਮਾਲਕ, ਜਿੱਥੇ ਤੁਹਾਡੇ ਚਰਨਾਂ ਦਾ ਓਟ ਆਸਰਾ ਕਿਸੇ ਨੂੰ ਮਿਲ ਜਾਏ। ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਸੀਂ ਰੋਜ਼ ਆਪਣੇ ਚਰਨਾਂ ਵਿੱਚ ਇਸ਼ਨਾਨ ਕਰਵਾ ਕਰਕੇ ਜੋੜ ਲੈਂਦੇ ਹੋ, ਉਹਨੂੰ ਕਿਹੜਾ ਮਾਇਆ ਦਾ ਰੂਪ ਫਿਰ ਠੱਗ ਸਕਦਾ ਹੈ? ਨਾ ਕ੍ਰੋਧ ਨੇੜੇ ਆਊਗਾ, ਨਾ ਕਾਮ, ਨਾ ਲੋਭ, ਨਾ ਲਾਲਚ, ਮੋਹ, ਕੁਛ ਵੀ ਨਹੀਂ ਉਹਦੀ ਜ਼ਿੰਦਗੀ ਅੰਦਰ ਰਹਿ ਜਾਂਦਾ।
ਤੁਹਾਡੀ ਬੰਦਗੀ ਤੋਂ ਬਿਨਾਂ, ਸੇਵਾ ਤੋਂ ਬਿਨਾਂ, ਸਤ ਸੰਗਤ ਤੋਂ ਬਿਨਾਂ। ਸੋ ਮਹਾਰਾਜ ਕਹਿੰਦੇ ਹਰ ਬਿਸਰਤ ਸਦਾ ਖੁਆਰੀ, ਵੀ ਵਾਹਿਗੁਰੂ ਨੂੰ ਵਿਸਾਰ ਕਰਕੇ ਬੰਦਾ ਖੁਆਰ ਹੀ ਹੁੰਦਾ ਜੀ। ਭਾਵੇਂ ਜੋ ਕੁਝ ਮਰਜ਼ੀ ਕਰ ਲਵੇ, ਖੁਆਰੀ ਹੀ ਉਹਨੂੰ ਪੱਲੇ ਪੈਣੀ ਹੈ, ਖੁਆਰੀ ਉਹਨਾਂ ਉਹਨੇ ਹੋਣਾ ਹੈ। ਜੇ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ ਤੇ ਨਰਕ ਘੋਰ ਮੈਂ ਪਰਿਆ। ਮਹਾਰਾਜ ਕਹਿੰਦੇ ਨਰਕ ਘੋਰ ਵਿੱਚ ਪਿਆ ਹੈ ਬੰਦਾ ਉਹ ਜਿਹੜਾ ਵਾਹਿਗੁਰੂ ਨੂੰ ਭੁਲਾ ਦਿੰਦਾ ਹੈ, ਪਰਮਾਤਮਾ ਨੂੰ ਵਿਸਾਰ ਦਿੰਦਾ ਹੈ ਜੀ। ਖਸਮ ਵਿਸਾਰ ਖੁਆਰੀ ਕੀਨੀ, ਵਾਹਿਗੁਰੂ ਨੂੰ ਭੁੱਲ ਜਾਣਾ ਖੁਆਰੀ ਹੈ, ਖੁਆਰ ਹੋ ਰਿਹਾ ਮਨੁੱਖ, ਖੱਜਲ ਖੁਆਰ ਹੋ ਰਿਹਾ ਮਨੁੱਖ। ਕਈ ਵਾਰ ਆਪਾਂ ਕਹਿੰਦੇ ਵੀ ਕਿਤੇ ਆਪਾਂ ਜਾਣਾ ਹੋਵੇ ਤੇ ਆਪਾਂ ਨੂੰ ਪਤਾ ਨਾ ਨਾ ਲੱਗੇ ਜੀ, ਸਹੀ ਆਪਾਂ ਰਸਤੇ ਨਾ ਜਾਈਏ, ਤੇ ਜਦੋਂ ਪਹੁੰਚਦੇ ਹਾਂ ਫਿਰ ਕਹਿੰਦੇ ਭਾਈ ਮੈਂ ਤੇ ਇੰਨਾ ਖੱਜਲ ਖੁਆਰ ਹੋਇਆ, ਪੁੱਛ ਨਾ ਮੈਨੂੰ, ਮੈਂ ਤੇ ਬਹੁਤ ਖੱਜਲ ਖੁਆਰ ਹੋ ਕਰਕੇ ਪਹੁੰਚਿਆ ਤੇਰੇ ਪਾਸ, ਪਤਾ ਹੀ ਨਹੀਂ ਲੱਗ ਰਿਹਾ ਸੀ ਤੇਰੇ ਘਰ ਦਾ। ਬਸ ਮਹਾਰਾਜ ਕਹਿੰਦੇ ਮਾਇਆ ਦੇ ਹੱਥੋਂ ਵੀ ਇੱਦਾਂ ਹੀ ਖੱਜਲ ਖੁਆਰੀ ਹੁੰਦੀ ਮਨੁੱਖ ਦੀ, ਫਿਰ ਬਹੁਤ ਖੱਜਲ ਹੁੰਦਾ ਹੈ ਮਨੁੱਖ। ਪਰਮਾਤਮਾ ਨੂੰ ਭੁਲਾ ਕਰਕੇ, ਮਾਲਕ ਨੂੰ ਵਿਸਾਰ ਕਰਕੇ, ਹਰ ਬਿਸਰਤ ਸਦਾ ਖੁਆਰੀ। ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਪਰ ਜਿਨ੍ਹਾਂ ਨੂੰ ਤੁਹਾਡੀ ਓਟ ਮਿਲ ਜਾਂਦੀ ਮਾਲਕ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹਨੂੰ ਤੇਰੇ ਚਰਨਾਂ ਦਾ ਓਟ ਆਸਰਾ ਮਿਲ ਜਾਂਦਾ ਹੈ, ਉਹਨਾਂ ਨੂੰ ਕੌਣ ਖੁਆਰ ਕਰ ਸਕਦਾ ਫਿਰ? ਉਹ ਕਿਵੇਂ ਖੁਆਰ ਹੋ ਸਕਦੇ ਹਨ ਜੀ? ਨਾ ਕਾਮ ਦੀਆਂ ਹਨੇਰੀਆਂ ਕੁਝ ਵਿਗਾੜਨਗੀਆਂ, ਨਾ ਕ੍ਰੋਧ ਦੇ ਤੂਫਾਨ, ਨਾ ਮਾਇਆ ਮੋਹ ਦੀਆਂ ਛੱਲਾਂ ਕੁਝ ਵਿਗਾੜ ਸਕਦੀਆਂ ਉੱਥੇ, ਜਿੱਥੇ ਮਾਲਕ ਜੀ ਤੁਹਾਡੇ ਚਰਨਾਂ ਦਾ ਓਟ ਆਸਰਾ ਕਿਸੇ ਨੂੰ ਮਿਲ ਜਾਂਦਾ ਹੈ ਜੀ। ਨਹੀਂ ਤਾਂ ਇਹ ਤਾਂ ਐਸੀਆਂ ਹਨੇਰੀਆਂ ਵੱਡਿਆਂ ਵੱਡਿਆਂ ਦੀਆਂ ਜੜ੍ਹਾਂ ਪੁੱਟ ਕਰਕੇ ਹਿਲਾ ਕਰਕੇ ਰੱਖ ਦਿੰਦੀਆਂ ਨੇ ਜੀ। ਜਦੋਂ ਤੇਜ਼ ਹਨੇਰੀ ਕਈ ਵਾਰਾਂ।